ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਪੱਖੋਕੇ, ਤਹਿਸੀਲ ਤਪਾ ਪੈਂਦੀ ਆ ਤੇ ਜ਼ਿਲ੍ਹਾ ਬਾਈ ਨੂੰ ਬਰਨਾਲਾ ਪੈਂਦੇ ਆ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਤੇ ਬਾਈ ਦਾ ਪਿੰਡ ਰਹਿ ਜਾਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਸਪੈਸ਼ਲ ਕੱਟੀਆਂ ਦਾ। ਹਰਿਆਣੇ ਚੋਂ ਬਾਈ ਕੱਟੀਆਂ ਲੈ ਕੇ ਆਉਂਦੇ ਚੰਗੀਆਂ। ਅੱਜ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਉਮਰ ਆ, ਕੀ ਇਹਨਾਂ ਦੇ ਮਾਂ ਦੇ ਮਿਲਕ ਰਿਕਾਰਡ ਆ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਵੀ ਹੈ ਜੀ, ਪਿੰਡ ਪੱਖੋਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਮੋਬਾਈਲ ਆਪਣੇ ਘਰ ਦਾ ਕੀ ਐਡਰੈਸ ਹੈ ਜੀ?
ਭੂਰੀ ਵਾਲੇ ਬਾਬੇ ਦਾ ਡੇਰਾ ਨੇੜੇ ਹੈ ਜੀ।
ਨੇੜੇ ਪਿੰਡ ਪੱਖੋਕੇ ਚ ਬਾਬੇ ਭੂਰੀ ਵਾਲੇ ਦਾ ਡੇਰਾ ਜੀ, ਉਹਦੇ ਨੇੜੇ ਬਾਈ ਦਾ ਘਰ ਰਹਿ ਜਾਂਦਾ ਜੀ। ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਜੀ। ਇਹ ਕੱਟੀ ਦੀ ਕੀ ਡਿਟੇਲ ਆ, ਕਿੰਨੀ ਉਮਰ ਆ ਬਾਈ ਇਹਦੀ?
ਗਿਆਰਾਂ ਕੁ ਮਹੀਨੇ ਉਮਰ ਹੈ ਬਾਈ।
ਗਿਆਰਾਂ ਮਹੀਨੇ ਉਮਰ ਆ। ਤੇ ਮਾਂ ਦਾ ਮਿਲਕ ਰਿਕਾਰਡ ਕੀ ਬਾਈ ਇਹਨਾਂ ਦਾ?
ਦੱਸਣ ਦੇ ਮੁਤਾਬਕ ਬਾਰਾਂ ਤੇਰਾਂ ਲੀਟਰ ਦੱਸ- ਦੱਸਿਆ ਜੀ।
ਮਾਲਕਾਂ ਨੇ ਦੱਸਿਆ ਜੀ।
ਪਹਿਲੇ ਸੂਏ ਦੀ ਆ।
ਠੀਕ ਆ ਜੀ।
ਹੂੰ।
ਤੇ ਇਹ ਆਪਾਂ ਕਿੱਥੋਂ ਲੈ ਕੇ ਆਉਂਦੇ ਬਾਈ ਕੱਟੀਆਂ?
ਹਰਿਆਣੇ ਕੰਨਿਓ ਲਿਆਉਂਦੇ ਆ ਬਈ, ਵਧੀਆ
ਹਰਿਆਣੇ ਕੰਨਿਓ ਲਿਆਉਂਦੇ ਆ। ਠੀਕ ਆ ਜੀ। ਬਾਕੀ ਝੋਲੀ ਤੁਹਾਨੂੰ ਇਹਦੀ ਦਿਖਾ ਦਿੰਨੇ ਆ ਜੀ, ਦੇਖ ਸਕਦੇ ਹੋ ਚਾਰ ਝੋਲੀ ਦੇਖ ਸਕਦੇ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਾਂ ਨਿਖੜਵੇਂ, ਕੱਦ ਕਾਠ ਦੇ ਪੰਗ ਪੱਖ ਤੋਂ ਚੰਗੀ ਆ ਜੀ ਕੱਟੀ। ਫੇਸ ਕੁਆਲਿਟੀ ਸੋਹਣੀ ਆ, ਸਿੰਗ ਦੇਖ ਸਕਦੇ ਹੋ ਸੋਹਣਾ ਕੁੰਡਾ। ਮਾਂ ਦਾ ਮਿਲਕ ਰਿਕਾਰਡ ਬਾਈ ਬਾਰਾਂ ਕਿਲੋ ਦਾ ਦੱਸਦਾ ਏ। ਬਾਈ ਹਰਿਆਣੇ ਚ ਝੋਟੀਆਂ ਲੈ ਕੇ ਆਉਂਦੇ ਆ, ਬਾਕੀ ਹਰਿਆਣੇ ਦੇ ਪਸ਼ੂ ਚੰਗੇ ਹੀ ਹੁੰਦੇ ਆ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਸੋਹਣੀ ਝੋਟੀ ਤਿਆਰ ਹੋ ਜੂ, ਕਿਉਂਕਿ ਕੱਦ ਕਾਠ ਚੰਗਾ ਤੇ ਗਿਆਰਾਂ ਕੁ ਮਹੀਨੇ ਬਾਈ ਉਮਰ ਦੱਸਦਾ। ਮੁੱਲ ਬਾਈ ਇਹਦਾ?
ਮੁੱਲ ਇਹਦਾ ਸਾਢੇ ਗਿਆਰਾਂ ਹਜ਼ਾਰ।
ਮਾਨਤਾਨ ਹੋ ਜੂਗਾ ਜੀ?
ਹੋ ਜੂ ਮੈਡਮ।
ਸਾਢੇ ਗਿਆਰਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਦੋ ਨੰਬਰ, ਇਹਦੀ ਕੀ ਡਿਟੇਲ ਆਈ, ਕਿੰਨੀ ਉਮਰ ਆਈ ਇਹਦੀ?
ਇਹ ਚੌਦਾਂ ਮਹੀਨਿਆਂ ਦੀ ਹੈ ਬਾਈ।
ਚੌਦਾਂ ਮਹੀਨਿਆਂ ਦੀ। ਤੇ ਇਹਦੇ ਮਾਂ ਦਾ ਮਿਲਕ ਰਿਕਾਰਡ ਕੀ ਹੈ ਜੀ?
ਹਾਂਜੀ। ਇਹ ਵੀ ਤੇਰਾਂ ਚੌਦਾਂ ਲੀਟਰ ਦੱਸਿਆ।
ਠੀਕ ਆ, ਤੇਰਾਂ ਚੌਦਾਂ ਲੀਟਰ ਦੱਸਿਆ ਜੀ।
ਹਾਂਜੀ, ਦੱਸਣ ਦੇ ਮੁਤਾਬਕ ਹੀ ਆ, ਬਾਕੀ ਅਸੀਂ ਤਾਂ ਦੇਖ ਕੇ ਤਾਂ ਚੰਗੀਆਂ ਹੀ ਲਿਆਉਂਦੇ ਆ ਉਧਰੋਂ ਹਰਿਆਣੇ ਤੋਂ।
ਆ ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ।
ਹੂੰ ਹਾਂਜੀ, ਵਪਾਰ ਦਾ।
ਮਾਲਕਾਂ ਨੇ ਤੇਰਾਂ ਚੌਦਾਂ ਕਿਲੋ ਦੱਸਿਆ, ਬਾਕੀ ਜੇ ਇਹਨਾਂ ਦੀ ਚੰਗੀ ਸੇਵਾ ਗੌਰ ਹੋ ਜੇ ਤਾਂ ਪਲੱਸ ਵੀ ਲਿਜਾ ਸਕਦੇ ਆ ਜੀ।
ਹੂੰ।
ਉਹ ਬਾਕੀ ਸੇਵਾ ਗੌਰ ਤੇ ਆ, ਚੰਗੀਆਂ ਸੇਵਾ ਕੀਤੀ ਜਾਵੇ ਟੌਪ ਦੀ ਝੋਟੀ ਬਣੂਗੀ, ਚੰਗੇ ਪੈਸੇ ਵਟਾ ਸਕਦੀ ਆ ਜੀ। ਬਾਈ ਦੇ ਦੱਸਣ ਮੁਤਾਬਕ ਚੌਦਾਂ ਮਹੀਨੇ ਉਮਰ ਆ ਜੀ। ਮਾਂ ਦਾ ਮਿਲਕ ਰਿਕਾਰਡ ਮਾਲਕਾਂ ਨੇ ਤੇਰਾਂ ਚੌਦਾਂ ਕਿਲੋ ਦੱਸਿਆ। ਲਗਭਗ ਸਾਰੀ ਜੈਡ ਬਲੈਕ ਆ, ਮੁਰਾ ਨਸਲ 'ਚ ਪੈਂਦੀ ਆ। ਫੇਸ ਕੁਆਲਿਟੀ ਸੋਹਣੀ ਆ, ਸਿੰਗ ਕੁੰਡਾ ਬਣਾਉਂਦੀ ਹੁੰਦੀ। ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਕੋਈ ਵਾਧੂ ਸ਼ਾਖ ਨਹੀਂ।
ਮੋਟਾ ਥਣ ਆ ਜੀ ਪੂਰਾ, ਐਨ ਨਿਖੜਵੇਂ ਥਣ, ਪੂਰੀ ਦੀ ਪੂਰੀ ਜੈਡ ਬਲੈਕ ਪੂਛ ਤਿੱਕਰ, ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਚੰਗਾ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਸਾਲ ਡੂਢ ਸਾਲ ਸਾਂਭ ਕੇ ਝੋਟੀ ਤਿਆਰ ਹੋ ਜਾਊਗੀ ਜੀ। ਬਾਕੀ ਝੋਲੀ ਤੁਹਾਨੂੰ ਦਿਖਾ ਦਿੱਤੀ ਹੈ। ਮੁੱਲ ਆਪਾਂ ਬਾਈ ਤੋਂ ਕਲੀਅਰ ਕਰ ਲੈਨੇ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਇੱਕੀ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਕਰਾਂਗੇ ਮਾਣ ਤਾਣ।
ਇੱਕੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਅਠਾਰਾਂ ਉੱਨੀ ਮਹੀਨਿਆਂ ਦੀ ਉਮਰ ਹੈ ਵੀਰੇ ਦੀ।
ਅਠਾਰਾਂ ਉੱਨੀ, ਡੇਢ ਕੁ ਸਾਲ ਉਮਰ ਹੋ ਗਈ ਜੀ।
ਹਾਂਜੀ। ਹਾਂ, ਡੇਢ ਕੁ ਸਾਲ।
ਡੇਢ ਸਾਲ ਉਮਰ ਆ। ਤੇ ਇਹਦਾ ਬਾਈ ਮਦਰ ਮਿਲਕ ਰਿਕਾਰਡ?
ਇਹਦਾ ਜ਼ਿਆਦੇ ਦੱਸਿਆ ਇਹਨਾਂ ਨਾਲੋਂ, ਪੰਦਰਾਂ ਤੋਂ ਪਲੱਸ ਰਹੀ ਹੈ ਇਹਦੀ ਮਾਂ।
ਪੰਦਰਾਂ ਤੋਂ ਪਲੱਸ ਰਹੀ ਆ, ਠੀਕ ਆ ਜੀ।
ਹੂੰ। ਹੂੰ।
ਤੇ ਫੇਸ ਕੁਆਲਿਟੀ ਸੋਹਣੀ, ਇਹ ਵੀ ਬਾਈ ਤੋਰ ਕੇ ਦਿਖਾ ਦਿਓ ਜੀ।
ਹੂੰ।
ਤਿੰਨ ਨੰਬਰ ਝੋਟੀ ਬਾਈ ਦੱਸਦਾ ਕਿ ਉਮਰ ਇਹਦੀ ਲਗਭਗ ਡੇਢ ਸਾਲ ਆ। ਬਾਕੀ ਮਦਰ ਮਿਲਕ ਰਿਕਾਰਡ ਮਾਲਕਾਂ ਨੇ ਦੱਸਿਆ ਕਿ ਪੰਦਰਾਂ ਪਲੱਸ ਦਾ ਹੀ ਆ ਜੀ। ਕੱਦ ਕਾਠ ਦੀ ਝੋਟੀ ਚੰਗੀ ਆ, ਹੈਵੀ ਬੋਡੀ weight ਦੀ, ਸਿੰਗ ਬਹੁਤ ਕੁੰਡਾ ਲੱਗਿਆ, ਦੇਖ ਸਕਦੇ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ ਤੇ ਝੋਲੀ ਬਹੁਤ ਸੋਹਣੀ, ਢਿੱਲ ਢੁੱਲ ਬਹੁਤ ਆ ਜੀ। ਬੈਕ ਸਾਈਡ ਤੋਂ ਚੈੱਕ ਕਰਾ ਦਿੰਨੇ ਆ ਜੀ। ਥਣ ਕੱਲਾ ਕੱਲਾ ਨਿਖੜਵਾਂ, ਪੂਰਾ ਮੋਟਾ ਥਣ ਲੱਗਿਆ ਵਾ। ਬਾਕੀ ਚੰਗੀ ਜਾਤ ਬਰੀਡ ਵਾਲੀ ਆ, ਟੋਟਲ ਦੀ ਟੋਟਲ ਜੈਡ ਬਲੈਕ ਆ, ਕੋਈ ਵੀ ਵਾਲ ਚਿੱਟਾ ਨਹੀਂ। ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਝੋਟੀ ਤਿਆਰ ਹੋ ਜੂਗੀ ਤੇ ਚੰਗੇ ਦੁੱਧ।
ਅਲੱਗ।
ਮਾਲਕਾਂ ਨੇ ਪੰਦਰਾਂ ਪਲੱਸ ਦੱਸਿਆ ਜੀ ਮਾਂ ਦਾ ਮਿਲਕ ਰਿਕਾਰਡ, ਤੇ ਚੰਗੀ ਸੇਵਾ ਗੌਰ ਹੋ ਜੇ ਤਾਂ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਕੋਈ ਬਾਹਲਾ ਨਹੀਂ, ਕਿਉਂਕਿ ਝੋਟੀ ਜਾਤ ਬਰੀਡ ਦੀ ਚੰਗੀ ਆ। ਬਾਕੀ ਪਿੱਠ ਪੁੜਾ ਦੇਖ ਸਕਦੇ ਤੇ ਕਾਗਜ਼ੀ ਪਿੰਡੇ ਦੀ ਆ। ਝੋਲੀ ਦੀ ਢਿੱਲ ਚੈੱਕ ਕਰ ਲਓ ਜੀ, ਥਣਾਂ ਦੇ ਸਾਈਜ਼ ਤੁਹਾਨੂੰ ਦਿਖਾਈ ਦਿੱਤੇ ਆ। ਫੇਸ ਕੁਆਲਿਟੀ ਸੋਹਣੀ ਆ। ਇਹਦਾ ਕੀ ਮੁੱਲ ਆ ਬਾਈ?
ਇਹ ਸਾਢੇ ਸਤਾਈ ਦੀ ਦੇ ਦਾਂਗੇ।
ਮਾਨਤਾਨ ਹੋ ਜਾਊਗਾ ਜੀ?
ਹੋ ਜੂ, ਹੋ ਜੂ।
ਸਾਢੇ ਸਤਾਈ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।